ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਬਟਾਲਾ, ਤਹਿਸੀਲ ਵੀ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਘਰ ਦੀਆਂ ਮੱਝਾਂ ਜਿਹੜੀਆਂ ਪਾਲੀਆਂ ਵੀਰ ਜੀ ਉਹਨਾਂ ਦੀਆਂ, ਦੋ ਮੱਝਾਂ ਤੇ ਇੱਕ ਖੀਰਾ ਕੱਟਾ ਤੁਹਾਨੂੰ ਦਿਖਾਉਣਾ ਵਾ। ਤੇ ਅੱਗੇ ਵੀ ਤੁਹਾਨੂੰ ਇਸ ਘਰ 'ਚ ਮੱਝਾਂ ਤੁਹਾਨੂੰ ਦਿਖਾਈਆਂ ਸੀ ਪਹਿਲਾਂ ਵੀ, ਤੇ ਉਦੋਂ ਵੀ ਜਿਹੜੀਆਂ ਘਰ ਦੀਆਂ ਤਿਆਰ ਕੀਤੀਆਂ ਮੱਝਾਂ ਪਾਈਆਂ ਸੀ ਤੇ ਚੰਗੇ ਦੁੱਧ ਵਾਲੀਆਂ ਜਿਹੜੀਆਂ ਮੱਝਾਂ ਹੁੰਦੀਆਂ ਸਾਰੀਆਂ ਹੀ, ਉਦੋਂ ਵੀ ਕਾਫੀ ਚੰਗੇ ਦੁੱਧ ਵਾਲੀਆਂ ਮੱਝਾਂ ਸੀ ਤੇ ਅੱਜ ਵੀ ਜਿਹੜਾ ਵਾ ਭਾਰੇ ਪੱਲੇ ਦੀਆਂ ਮੱਝਾਂ ਵਾ, ਚੰਗੇ ਕੱਦ ਕਾਠ 'ਚ ਆ ਤੇ ਚੰਗੇ ਦੁੱਧ ਵਾਲੀਆਂ। ਸ਼ਹਿਰ 'ਚ ਵੀਰ ਜੀ ਉਹਨਾਂ ਦਾ ਦੁੱਧ ਦਾ ਕੰਮ ਆ, ਬਟਾਲਾ ਸ਼ਹਿਰ ਦੇ ਵਿੱਚ ਕੰਧ ਸਾਹਿਬ ਗੁਰਦੁਆਰੇ ਦੇ ਲਾਗੇ ਜਿਹੜਾ ਘਰ ਆ ਵੀਰ ਜੀ ਉਹਨਾਂ ਦਾ। ਤੇ ਬਿਲਕੁਲ ਜਿਹੜੀਆਂ ਹਾਥੀ ਵਰਗੀਆਂ ਮੱਝਾਂ ਦੋਵੇਂ ਤੁਹਾਨੂੰ ਦਿਖਾਉਣੀਆਂ। ਅਜੇ ਚਲੋ ਦੋਵੇਂ ਗੱਭਣਾਂ ਵਾ, ਬਾਕੀ ਗੱਭਣਾਂ ਇੱਥੇ ਆ ਕੇ ਆਪਣੀਆਂ ਪਾਸ ਕਰਕੇ ਵੇਚ ਚਾਖ ਕੇ ਤਸੱਲੀ ਕਰਕੇ ਖੜੋ। ਤੇ ਇੱਕ ਆ ਕੱਟਾ ਤੁਹਾਨੂੰ ਚੰਗੇ ਰਿਕਾਰਡ ਵਾਲਾ ਤੁਹਾਨੂੰ ਦਿਖਾਵਾਂਗੇ, ਖੀਰਾ ਕੱਟਾ ਹੈ।
ਖਾਣਾ ਬੱਚੇ ਦਾ ਬੱਚਾ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਹੋਰ ਜੀ?
ਹੋਰ ਠੀਕ ਠਾਕ ਜੀ?
ਵਧੀਆ ਹਰਪ੍ਰੀਤ ਸਿੰਘ ਜੀ, ਵਧੀਆ, ਕਿਰਪਾ ਮਹਾਰਾਜ।
ਹੌਲੀ ਹੌਲੀ ਫਿਰ ਕੱਟ ਕਰੀ ਜਾਂਦੇ।
ਹੋਈ ਫਿਰ ਜਿਹੜਾ ਤਿਆਰ ਹੁੰਦਾ ਵੇਚੀ ਜਾਂਦੇ ਆ ਜੀ, ਕੀ ਕਰਨਾ ਫਿਰ, ਨਹੀਂ ਸਾਂਭੇ ਜਾਂਦੇ।
ਹਾਂਜੀ ਹਾਂਜੀ, ਠੀਕ ਆ। ਅੱਗੇ ਜਦੋਂ ਆਈਦਾ ਸੀ ਤੇ ਆ ਖੁਰਲੀ ਪੂਰੀ ਫਸ ਫਸ ਕੇ ਭਰੀ ਹੁੰਦੀ ਸੀ।
ਉਦੋਂ ਭਰੀ ਹੁੰਦੀ ਆ ਫਿਰ ਵੀ ਜੋ ਚਾਰ ਤੇ ਇਹ ਵੇਚੀਆਂ, ਦੋ ਇਹ ਨੇ, ਛੇ ਵੇਚੀਆਂ, ਮਾਲ ਘਟਣਾ ਹੀ ਹੈ।
ਛੇ ਮੱਝਾਂ ਜਿਹੜੀਆਂ ਹੌਲੀ ਹੌਲੀ ਕਰਕੇ ਵੇਚਤੀਆਂ, ਕਿ ਚਾਰ ਤੇ ਪਹਿਲਾਂ ਵੇਚਤੀਆਂ ਛੇ ਪੰਜ ਛੇ ਮਹੀਨਿਆਂ ਦੇ ਵਿੱਚ।
ਹਾਂਜੀ, ਵੇਚ ਚੁੱਕੇ ਆ, ਦੋ ਆ ਤਿਆਰ ਵੇਚੇ ਗਏ ਆ, ਦੋ ਮਗਰੋਂ ਫਿਰ ਦੋ ਮਹੀਨਿਆਂ ਨੂੰ ਜੋੜਾ ਤਿਆਰ ਆ ਫਿਰ ਜੀ, ਦੋ ਮਹੀਨਾ ਤਿਆਰ ਆ ਜੋੜਾ ਫਿਰ, ਜੋੜਾ ਫਿਰ ਤਿਆਰ ਹੈ ਦੋ ਮਹੀਨੇ, ਅੱਠਵੇਂ ਮਹੀਨੇ ਜੋੜੇ ਬੜੇ ਆ, ਦੋ ਮਹੀਨਾ ਫਿਰ ਜੋੜਾ ਤਿਆਰ ਕਰਕੇ ਪਿਆ ਪਿਆ।
ਕਿੰਨੇ ਚਿਰ ਨੂੰ? ਅੱਛਾ, ਦੋ ਮਹੀਨਿਆਂ ਨੂੰ ਫੇਰ ਦੋ ਵੇਚ ਦੇਣੀਆਂ। ਅੱਛਾ ਅੱਛਾ, ਠੀਕ ਆ।
ਤੋ ਕੱਚੀਆਂ ਮਈਆਂ ਦੇਣ ਦਾ ਫਾਇਦਾ ਕੋਈ ਨਹੀਂ, ਬਟਿਆ ਕੱਖ ਨਾ ਜਾਏ ਕੀ ਫਾਇਦਾ।
ਹਾਂਜੀ, ਆਹੋ ਤੁਸੀਂ ਵੀ ਸਾਂਭੀਆਂ ਵਾ, ਸਾਂਭ ਤੁਸੀਂ ਵੀ ਚੰਗੀ।
ਹਾਂਜੀ, ਉਹਨਾਂ ਸਾਂਭੀਆਂ ਦੇ ਜਿਹੜੀਆਂ ਮਈਆਂ ਬਣੀਆਂ ਨੇ,
ਇਹ ਇਹ ਸਾਰੀਆਂ ਤੁਸੀਂ ਸਾਂਭਦੇ ਫਿਰ?
ਮੈਂ ਇਕੱਲਾ ਸਾਹਮਣੇ, ਮੁੰਡੇ ਨੌਕਰੀਆਂ ਕਰਦੇ।
ਅੱਛਾ, ਜਿਹੜਾ ਵਾ ਇੱਕ ਭਾਜੀ ਹੋਣੀ ਫੌਜ 'ਚ ਆ ਤੇ ਇੱਕ ਪੁਲਿਸ 'ਚ ਆ ਨੇ, ਤੇ ਤੁਸੀਂ ਆਪ ਫਿਰ ਇੱਧਰ ਜਿਹੜਾ ਵਾ ਚਲੋ ਲੱਗੇ ਰਹਿੰਦੇ।
ਹਾਂਜੀ, ਇੱਕ ਫੌਜ ਤੇ ਇੱਕ ਪੁਲਿਸ, ਇਕੱਲਾ ਨਹੀਂ। ਨਹੀਂ ਇੰਨਾ ਕੰਮ ਹੁੰਦਾ, ਪਝੱਤਰ ਸਾਲ ਦੀ ਉਮਰ, ਇੰਨਾ ਕੰਮ ਨਹੀਂ ਹੋਣ ਰਿਹਾ।
ਕਿੰਨੀ ਉਮਰ ਹੋ ਗਈ ਜੇ?
ਪਝੱਤਰ ਸਾਲ ਦੀ।
ਪਝੱਤਰ ਸਾਲ ਉਮਰ ਹੋ ਗਈ ਆ, ਤੇ ਅਜੇ ਆਪ ਹੀ ਸਾਰਾ ਕੁਝ ਕਰਦੇ ਜੀ?
ਹਾਂਜੀ, ਸਾਰਾ ਕੋਈ ਬੰਦਾ ਰਹਿੰਦਾ ਕੋਈ ਨਹੀਂ, ਕੀ ਕਰੀਏ, ਮਜਬੂਰੀ ਰਹੇ ਵੇਚਣਾ।
ਅੱਛਾ, ਚਲੋ ਇਹ ਆ ਵੀ ਨਾਲੇ ਇੰਨੇ ਨਾਲ ਸਰੀਰ ਚਲੋ ਤੁਰਿਆ ਰਹਿੰਦਾ ਵਾ।
ਸਰੀਰ ਠੀਕ ਹੈ, ਲੱਤਾਂ ਨਹੀਂ ਕੰਮ ਕਰਦੀਆਂ, ਗੋਡੇ ਨਹੀਂ ਲਿਫਦੇ, ਪੱਠੇ ਬੜੇ ਜਾਂਦੇ ਤੱਕ।
ਅੱਛਾ ਅੱਛਾ
ਹਾਂਜੀ, ਨਾ ਬਹਿ ਕੇ ਧਾਰ ਚੋਈ ਜਾਂਦੀ ਹੈ, ਬਾਲਟੀ ਮੁੱਦੀ ਮਰ ਚੋਣੀ ਪੈਂਦੀ ਹੈ।
ਅੱਛਾ ਅੱਛਾ, ਠੀਕ। ਚਲੋ ਇਹ ਆ ਵੀ ਫਿਰ ਤਾਈਓ ਨਾਲੋਂ ਨਾਲ ਜਿਹੜੀ ਕੋਈ ਤਿਆਰ ਹੁੰਦੀ ਆ ਤੇ ਵੇਚੀ ਜਾਂਦੇ ਜੇ।
ਹਾਂਜੀ ਹਾਂਜੀ, ਨਾਲੇ ਹਰੇ ਲੱਗੇ ਰਹਿੰਦੇ, ਜਿਹੜੀ ਤਿਆਰ ਹੁੰਦੀ ਹੈ ਵੇਚੀ ਜਾਂਦੇ ਆ। ਹਾਂਜੀ, ਮੇਰਾ ਨਾਮ ਗੁਰਵੰਤ ਸਿੰਘ ਜੀ, ਕਚਰੀ ਗੇਟ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਜ਼ਦੀਕ ਕੰਧ ਸਾਹਿਬ ਗੁਰਦੁਆਰਾ।
ਠੀਕ, ਚਲੋ ਨਾਮ ਦੱਸ ਦਿਓ ਇੱਕ ਵਾਰੀ। ਤੇ ਸ਼ਾ ਠੀਕ ਹੈ, ਠੀਕ ਹੈ ਜੀ। ਤੇ ਪਹਿਲਾਂ ਚਲੋ ਆਹੀ ਮੱਝਾਂ ਹੀ ਵਿਖਾ ਦਈਏ। ਤੇ ਜਿਹੜੀ ਆ ਮੱਝ ਆ ਪਹਿਲੇ ਨੰਬਰ ਤੇ ਹੀ ਆ, ਕੱਦ ਕਾਠ ਦੋਵਾਂ ਦੇ ਪੂਰੇ ਜਵਾਨ ਆ।
ਬਾਹਰ ਕਰਦੇ ਆ ਜੀ,
ਹਾਂਜੀ, ਤੋਰ ਦੋ, ਥਣ ਦੇਖ ਸਕਦੇ।
ਥਾਣੇ ਚੱਡਾ ਜਿੱਧਰ ਨੂੰ ਮਰਜ਼ੀ ਦੇ।
ਤੇ ਅਜੇ ਦਿਨ ਉਤਰਾ ਕਿੰਨੇ ਖੜਦੀ ਜੇ?
ਅਜੇ ਇਹ ਦਿਨ ਭਾਵੇਂ ਵੀਹ ਤਰੀਕ ਲੱਗੇ, ਵੀਹ ਚਾਹੀਏ ਜੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਜੇ, ਤੇ ਦਿਨ ਸੱਤ ਅੱਠ ਮਈ ਉੱਤੇ ਲੈਂਦੀ ਜੇ, ਤੀਜੇ ਸੂਏ ਤੀਜੇ ਸੂਏ ਸੂਣੀ ਜੇ।
ਪੰਦਰਾਂ ਨੂੰ ਦਿਨ ਪੂਰੇ ਹੁੰਦੇ ਆ ਤੇ ਵੀਹ ਦੇ ਲਾਗੇ ਕਹਿੰਦੇ ਇਹਨੇ ਸੂਣਾ ਹੈ, ਤੀਸਰਾ ਸੂਆ ਇਹਨੇ ਸੂਣਾ ਹੈ ਤੇ ਵੀਹ ਦਿਨ ਵੀਹ ਤਰੀਕ ਦੇ ਲਾਗੇ ਬੰਨੇ ਕਹਿੰਦੇ ਵੀ ਇਹਨੇ ਸੂਣਾ। ਅਜੇ ਅੱਜ ਜਿਹੜੀ ਆ ਦਸ ਤਰੀਕ ਹੈ।
ਪੰਦਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਹੋਣੇ ਆ, ਸੱਤ ਅੱਠ ਦਿਨ ਉੱਤੇ ਵੀ ਲਏਗੀ।
ਠੀਕ ਆ। ਇਹ ਘਰ ਦੇ ਹੀ ਪਸ਼ੂ ਆ, ਜਿਸ ਤਰ੍ਹਾਂ ਕੱਟੀਆਂ ਕੁੱਟੀਆਂ ਦੇ ਤਿਆਰ ਕਰਨਾ। ਕੁਛ ਮੱਝਾਂ ਇੱਧਰ ਵੀ ਆ, ਸਾਰੀਆਂ ਹੀ ਮੱਝਾਂ ਚੰਗੇ ਦੁੱਧ ਵਾਲੀਆਂ ਵਾ।
ਸਾਂਭ ਵੀਰ ਜੀ ਹੋਣੀ ਚੰਗੀ ਕਰਦੇ ਆ। ਇਹ ਮੱਝਾਂ ਪੂਰੀਆਂ ਤਿਆਰ ਹੋਣੀਆਂ ਵਾ ਥੱਲੇ। ਆ ਜਾਓ, ਲੈ ਆਜੋ,
ਉਹ
ਲੈ ਜਾਓ, ਲੈ ਜਾਓ ਅੰਦਰ ਲੈ ਜਾਓ।
ਉਹ ਨਾਮ ਲੈ ਲੈ।
ਇੱਕ ਵਾਰੀ ਸਿੱਧੀ ਲੈ ਜਾਓ ਇੱਥੋਂ, ਸਿੱਧੀ ਲੈ ਜਾਓ, ਉੱਥੋਂ ਘੁਮਾ ਲਿਓ। ਬਾਕੀ ਕੋਈ ਵੀਰ ਆਣ ਕੇ ਵੇਖੇ, ਚੰਗੇ ਕੱਦ ਕਾਠ 'ਚ ਚੰਗੇ ਸਟਰਕਚਰ ਦੀਆਂ ਵਾ। ਲੈ ਜਾਓ।
ਉਹ ਹੌਸਲਾ ਕਰਨਾ
ਬਾਕੀ ਗਾੜੀ ਮੰਡੀ ਵੀ ਆਉਂਦੀ ਹੈ, ਜੇ ਕਿਸੇ ਨੇ ਮੰਡੀ 'ਚ ਪਾਉਣੀਆਂ ਵਾ ਉਹਦੇ ਲਈ ਵੀ ਚੰਗੀਆਂ ਵਾ। ਸੱਜਣਾ ਸੂਈਆਂ ਮੱਝਾਂ ਜਿਹੜੀਆਂ ਮੰਡੀ 'ਚ ਹੋ ਜਾਣੀਆਂ ਵਾ ਇਹ ਵਾਲੀਆਂ।
ਮਹਾਮੰਡੀ ਤਿਆਰ ਹੁੰਦੀਆਂ ਸੂਬੇ ਜੀ।
ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਇਹਦਾ ਇਹਦਾ ਮੁੱਲ ਜੀ ਅਸੀਂ ਡੇਢ ਲੱਖ ਕਰਦੇ।
ਅੱਛਾ, ਡੇਢ ਲੱਖ ਕਰਦੇ ਜੇ।
ਹਾਂਜੀ, ਬਾਕੀ ਜਿਵੇਂ ਤੁਸੀਂ ਆਖੋ ਉਦਾਂ ਕਰਦੇ ਮਾਨਤਾ ਵੀ ਖੁੱਲਾ ਕਰ ਦਾਂਗੇ।
ਬਾਕੀ ਮਾਂ
ਕੋਈ ਦੇਖਣੀਆਂ ਫਿਰ ਰੱਖ ਕੇ ਨਹੀਂ, ਸਾਡੀਆਂ ਕਰਦੀਆਂ ਨੇ, ਸਾਡੀਆਂ ਕਰਦੀਆਂ ਕਿਹੜੀਆਂ ਮੁੱਲ ਲਈਆਂ ਨੇ ਵੀ ਸਾਨੂੰ ਘਾਟਾ ਪੈ ਚੱਲੇ।
ਆ ਦੇ ਦੇਣੀ ਆ, ਆਓ ਤੁਸੀਂ। ਅੱਛਾ,
ਲੈਣ ਵਾਲਾ ਕਿਰਪਾ ਕਰੇ, ਪੈਸੇ ਲਾਏ ਦਿਆਂਗੇ ਜ਼ਰੂਰ।
ਸੌਦਾ ਮਤਲਬ ਕਰ ਇਹ ਆ ਵੀ ਮੱਝਾਂ ਦੇ ਹਿਸਾਬ ਨਾਲ ਕੋਈ ਮੁੱਲ ਲਾਵੇ।
ਮੱਝਾਂ ਹਿਸਾਬ ਨਾਲ ਪੈਸੇ ਲਾਏ ਦਿਆਂਗੇ ਜ਼ਰੂਰ।
ਤੇ ਦੁੱਧ ਕਿੰਨਾ ਕੁ ਚੋਇਆ ਇਹਦੇ ਕੋਲੋਂ?
ਦੁੱਧ ਆ ਮੈਂ ਸਤਾਰਾਂ ਕਿਲੋ ਕਰੇਗੀ, ਦੂਜੇ ਸੂਏ ਨੇ ਸਤਾਰਾਂ ਕਿਲੋ ਦਿੱਤਾ ਜੇ, ਐਰਕਾ ਭਾਵੇਂ ਵੱਧ ਵੀ ਦੇ ਜੇ।
ਅੱਛਾ, ਸਤਾਰਾਂ ਕਿਲੋ। ਅੱਛਾ, ਪਿਛਲੇ ਸੂਏ ਜਿਹੜਾ ਸਤਾਰਾਂ ਕਿਲੋ ਦੁੱਧ ਹੱਥੀਂ ਚੋਇਆ ਤੁਸੀਂ ਆਪ, ਸਤਾਰਾਂ ਲੀਟਰ।
ਹਾਂਜੀ ਹਾਂਜੀ, ਹੱਥੀਂ ਚ ਹੋਇਆ। ਪਹਿਲੇ ਸੂਏ ਦੁੱਧ ਇਹਨੇ ਤੇਰਾਂ ਕਿਲੋ ਕੀਤਾ, ਦੂਜੇ ਸੂਏ ਦੁੱਧ ਸਤਾਰਾਂ ਕਿਲੋ ਕੀਤਾ, ਐਰਕਾ ਤੀਜੇ ਸੂਏ ਸੂਣਾ ਇਹਨੇ।
ਠੀਕ ਹੈ ਜੀ। ਪਰ ਸਾਂਭੀ ਚੰਗੀ ਰੀਝ ਨਾਲ ਵਾ। ਚਲੋ ਬਾਕੀ ਸਾਂਭ ਦਾ ਮੁੱਲ ਪਾਉਂਦੀਆਂ ਵਾ ਜੇ ਆਪਾਂ ਇਹਨਾਂ ਚੀਜ਼ਾਂ ਨੂੰ ਸਾਂਭੀਏ। ਬਾਕੀ ਚੰਗੀ ਚੀਜ਼ ਸਾਂਭਣ ਦਾ ਹੀ ਫਾਇਦਾ ਵਾ। ਆਹ ਹਵਾਨਾ ਦੇਖ ਸਕਦੇ, ਪਛਾਣ ਤੋਂ ਲੈ ਕੇ ਤੇ ਗਾਂਹ ਤੱਕ ਚੰਗਾ ਆ। ਹਵਾਨਾ ਗਾਂਹ ਨੂੰ ਵੀ ਚੰਗਾ ਭਰਨਾ ਤੇ ਇਹਨੇ ਪਛਾਣ ਨੂੰ ਵੀ ਚੰਗਾ ਭਰਨਾ ਵਾ।
ਇਹ ਜਿੱਦਣ ਨੂੰ ਫੁੱਲ ਤਿਆਰ ਹੋਣੀਆਂ ਜੀ, ਇੰਨਾ ਇੰਨਾ ਬਹਾਨਾ ਪਛਾਣ ਹੋਣਾ, ਭਾਵੇਂ ਉੱਤੇ ਪੈਰ ਧਰ ਕੇ ਚੜ ਜਾਣ।
ਅੱਛਾ,
ਹਾਂ, ਪਿੱਛੋਂ ਉੱਤੇ ਪੈਰ ਧਰ ਕੇ ਚੜ੍ਹਦਾ ਜਿੰਨੀਆਂ ਆਈਆਂ ਪਛਾਣ ਹੋਣੀਆਂ।
ਠੀਕ ਆ। ਤੇ ਹੁਣ ਜਿਹੜੀ ਆਹ ਵਾਲੀ ਮੱਝ ਤੁਹਾਨੂੰ ਦਿਖਾਉਣੀ ਆ, ਸਰੀਰੋਂ ਉਹਦੇ ਨਾਲੋਂ ਵੀ ਜ਼ਿਆਦਾ ਭਾਰੀ ਆ। ਪੂਰੀ ਚੜਾਈ 'ਚ ਜਿਹੜੀ ਹਾਥੀ ਆ ਨੀਰਾ ਇਹਦੇ।
ਜੀ ਬਾਹਰ ਕੱਢ।
ਹਾਂਜੀ, ਤੋਰ ਦੇ ਵੀ ਇੱਕ ਵਾਰੀ ਬਾਹਰ ਨੂੰ। ਇਹ ਵੀ ਜੇ ਤਿਆਰ ਹੋਣੀ ਆ। ਦੱਸਣ ਦੇ ਵੀ ਦੋਵੇਂ ਇੱਕ ਦਿਨ ਟੀਕਾ ਭਰਾਇਆ ਸੀ ਦੋਵਾਂ ਨੇ, ਤੇ ਦਿਨ ਅਜੇ ਇੰਨੇ ਵੀ ਚਲੋ ਦਸ ਲੈ ਜਾਣੇ ਆ, ਵੀਹ ਤਰੀਕ ਦੇ ਲਾਗੇ ਬੰਨੇ ਵੀ ਸੂਗੀ। ਹੋਰ ਦੋ ਤਿੰਨ ਮਹੀਨਿਆਂ ਨੂੰ ਫੇਰ ਇੱਕ ਜੋੜਾ ਤਿਆਰ ਹੋ ਜਾਣਾ, ਫੇਰ ਤੁਹਾਨੂੰ ਇੱਕ ਜੋੜਾ ਵਿਖਾਵਾਂਗੇ ਇਸ ਘਰ ਦੇ ਵਿੱਚ।
ਬਾਕੀ ਉਮਰ ਭਾਵੇਂ ਪਝੱਤਰ ਸਾਲ ਆ, ਪਰ ਸਾਂਭ ਜਿਹੜੀ ਪੂਰੀ ਚੰਗੀ ਰੀਝ ਨਾਲ ਸਾਂਭਦੇ ਆ। ਲੈ ਜਾ ਲੈ ਜਾ ਬੰਦ। ਹਾਥੀ ਵਰਗੀਆਂ ਮੱਝਾਂ ਵਾਂ ਜਿਹੜੀਆਂ ਦੋਵੇਂ। ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਤੇ ਮਿਲਕ ਵੀ ਚੰਗੀ ਲੱਗੀ ਹੈ। ਤੇ ਦਿਨ ਇਹਨੇ ਵੀ ਓਨੇ ਹੀ ਖੜਨੇ ਫਿਰ।
ਹਾਂਜੀ, ਦਿਨ ਇਹ ਉਹਨਾਂ ਭਾਵੇਂ ਦੋ ਦਿਨ ਗੇਤੀ ਸੂਬੇ ਛੇ ਸੱਤ ਦਿਨ ਤੇ ਲੱਗੀ, ਉਹ ਦਸ ਵੀ ਖੜ ਸਕਦੀ ਪੰਦਰਾਂ ਦਿਨ ਤੱਕ।
ਅੱਛਾ, ਠੀਕ ਆ,
ਹਾਂਜੀ, ਇਹ ਛੇ ਸੱਤ ਦਿਨ ਕਰਕੇ ਸੁਬਾਈ ਉਹ ਦਸ ਵੀ ਆ ਜਾਂਦੀ ਹੈ।
ਠੀਕ ਆ।
ਤੇ ਤਿੰਨ ਤਿੰਨ ਕਿਲੋ ਦੀ ਇਹਨਾਂ ਦੀ ਅਗਲੀ ਗਾਰਡ ਹੋਏਗੀ, ਫੁਹਾਰ ਨਾ ਹੋਏਗਾ, ਛੱਟਾ ਨਾ ਹੋਏਗਾ।
ਅੱਛਾ ਅੱਛਾ,
ਚੋਣ ਭਾਵੇਂ ਸ਼ਾਮ ਦਾ ਨਿਆਣਾ ਭਾਲਦਾ, ਉਹ ਵੀ ਐਡੀ ਪੋਲੀਆਂ ਚੋ ਲੈਂਦੀ।
ਠੀਕ ਆ। ਤੇ ਜਿਹੜਾ ਵਾ ਇਹਦਾ ਕਿੰਨਾ ਕੁ ਦੁੱਧ ਚੋਇਆ ਤੁਸੀਂ?
ਇਹਦਾ ਦੁੱਧ ਪੰਦਰਾਂ ਕਿਲੋ ਦੇ ਜੀ, ਜਿਹੜਾ ਹਾਂ ਚੋਇਆ ਇਸ ਵੇਲੇ ਦੂਜੇ ਸੂਬੇ ਪੰਦਰਾਂ ਕਿਲੋ ਦਿੱਤਾ ਜੀ ਦੁੱਧ ਨੇ।
ਅੱਛਾ, ਪੰਦਰਾਂ ਲੀਟਰ। ਅੱਛਾ, ਦੂਸਰੇ ਸੂਏ ਪੰਦਰਾਂ ਲੀਟਰ ਦੁੱਧ ਤੁਸੀਂ ਚੋਇਆ।
ਹਾਂਜੀ, ਇਹਦਾ ਇੱਕ ਸੱਠ ਕਰਦੇ ਹਾਂ।
ਤੇ ਇਹਦਾ ਮੁੱਲ? ਅੱਛਾ, ਇਹਦਾ ਮੁੱਲ ਇੱਕ ਲੱਖ ਤੇ ਸੱਠ ਹਜ਼ਾਰ ਆ।
ਹਾਂਜੀ, ਫੋਨ ਲਾਏ ਮਾਨਤਾਨ ਕਰਾਂਗੇ, ਦਿਆਂਗੇ, ਦੇ ਜੋ ਦੇਈ ਛੱਡਣੀ ਤੇ ਫਿਰ ਮਾਨਤਾਨ ਉਹ ਲਾਵੇ, ਉਹ ਸਵਾਦ ਵੇਖਵਾ ਨਾ ਹੀ ਲਾਵੇ।
ਬਾਕੀ ਕੋਈ ਫੋਨ ਲਾਊਗਾ, ਬਾਕੀ ਜਿਹਨੇ ਲੈਣੀਆਂ ਉਹੀ ਫੋਨ ਲਾਵੇ, ਤੇ ਸੌਦਾ ਆਪੇ ਫਿਰ ਮੌਕੇ ਤੇ ਹੋ ਜਾਊਗਾ।
ਹਾਂਜੀ,
ਤੇ ਬਾਕੀ ਕੋਈ ਵੀ ਵੇਖੇ ਜ਼ਰੂਰ ਆਣ ਕੇ ਇੱਕ ਵਾਰੀ। ਚਲੋ ਸਾਂਭੀਆਂ ਮੱਝਾਂ ਚੰਗੀਆਂ ਵਾ।
ਵੇਖ ਕੇ ਤਸੱਲਾ ਕਰਕੇ ਖੜੇ।
ਹਾਂਜੀ ਹਾਂਜੀ। ਤੇ ਇੱਕ ਆ ਕੱਟਾ ਵੀ ਆ, ਬਿਲਕੁਲ ਛੋਟੇ ਸਿੰਗ ਦਾ ਕੱਟਾ ਆ। ਕਿਹੜੇ ਟੀਕੇ ਦਾ ਕੱਟਾ ਜੀ?
ਇਹ ਅਮਨਪੀ ਦਾ ਬੱਚਾ ਜੇ, ਇਹਦੇ ਸਿੰਗ ਥਾਣੀ ਉਂਗਲ ਲੰਘਦੀ ਜੇ ਤੇ ਗੂਠਾ ਨਹੀਂ ਜੇ ਲੰਘਦਾ।
ਅੱਛਾ ਅੱਛਾ,
ਉਂਗਲ ਲੰਘ ਜਾਂਦੀ ਤੇ ਗੂਠਾ ਨਹੀਂ ਲੰਘਦਾ, ਗੂਠਾ ਫਸ ਜਾਂਦਾ ਸਿੰਗ।
ਠੀਕ ਹੈ ਜੀ। ਮਤਲਬ ਪੂਰਾ ਬਿਲਕੁਲ ਗੋਲ ਸਿੰਗ ਆ ਯਾਰ।
ਬਿਲਕੁਲ ਇੱਕ ਵਾਰ ਵੱਡੇ ਵੀ ਜੇ ਸਿੰਗ ਮਾਸਾ ਮਾਸਾ, ਹਾਂ ਖੁੱਬ ਗਏ ਸੀ ਵਿੱਚ ਵੱਡੇ ਇਹਦੇ ਸਿੰਗ ਇੱਕ ਵਾਰ ਮਾਸਾ ਮਾਸਾ।
ਠੀਕ ਹੈ। ਉਹ ਫਿਰ ਖੁੱਭ ਜਾਂਦੇ ਆ ਕਈ ਵਾਰੀ, ਫਿਰ ਵੱਢਣੇ ਪੈਂਦੇ।
ਹਾਂਜੀ, ਉਮਰ ਇਹਦੇ ਅੱਗੇ ਖੀਰਾ ਦੋਂਦਾ ਸੀ ਜੇ, ਤੇ ਖੀਰਾ ਚੌਕ ਦਾ ਦੰਦ ਇਹਨੇ ਭੰਨ ਦਿੱਤਾ ਜੇ ਹੁਣ।
ਹਾਂਜੀ। ਅੱਛਾ, ਦਿਖਾ ਦਈਏ ਦੰਦ, ਪਰ ਦਿਖਾ ਦੂਗਾ ਕਿ ਨਹੀਂ?
ਹਾਂਜੀ ਹਾਂਜੀ, ਚੌਕ ਦੇ ਦੰਦ ਭੰਨ ਦਿੱਤੇ।
ਚਾਰ ਦੰਦ ਹੋਣ ਦਿਆ ਵਾ।
ਚਾਰ ਦੰਦ ਹੋਣ ਡਿਆ, ਅੱਗੇ ਦੋਂਦਾ ਸੀ, ਚੌਗਾ ਲੱਗ ਗਿਆ। ਕੁੜੀ ਇਹਨੇ ਦੇਖ ਲੋ ਜਾਂ ਪਛਾਣ ਕਿੱਥੇ ਜਾਣਾ ਸੀ।
ਚਲੋ ਕੋਈ ਨਹੀਂ, ਰਹਿਣ ਦੋ, ਨਹੀਂ ਤੇ ਰਹਿਣ ਦੋ, ਕੋਈ ਨਹੀਂ।
ਅਜੇ ਚੌਗੇ ਦੰਦ ਨਹੀਂ ਸਾਵੇਂ ਕੀਤੇ।
ਅਜੇ ਚੌਗੀ ਦੇ ਜਿਹੜੇ ਅੱਧੇ ਅੱਧੇ ਜਿਹੇ ਹੋਏ ਆ, ਤੇ ਬਾਕੀ ਕੱਦ ਕਾਠੇ ਦਾ ਹੁਣ ਤੋਂ ਹੀ ਮੱਝਾਂ ਜਿੱਡਾ ਹੈ।
ਪੰਜ ਫੁੱਟ ਤੋਂ ਵੱਧ ਕਰਦੇ ਆ, ਛੇ ਫੁੱਟ ਮਾਇਆ ਦੇ ਪੰਜ ਤੋਂ ਵੱਧ ਆ ਕਰਦੇ ਦਾ।
ਅੱਜ ਲੈ ਆਓ ਫਿਰ ਇਹਨੂੰ।
ਬਾਕੀ ਇਹ ਆ ਵੀ ਚਲੋ ਕੋਈ ਵੀਰ ਫੋਨ ਲਾਊਗਾ ਤੇ ਸੌਦਾ ਆਪੇ ਫਿਰ ਮੌਕੇ ਤੇ ਹੋ ਜਾਊਗਾ। ਘਰ ਦੇ ਪਸ਼ੂ ਜਿਹੜੇ ਵੀਰ ਜੀ ਉਹਨਾਂ ਦੇ। ਲੈ ਜਾ ਬੰਦ। ਬਾਕੀ ਉਤਨੇ ਇਹ ਆ ਵੀ ਪੂਰਾ ਸ਼ਾਂਤ ਸੁਭਾਅ ਦਾ ਆ, ਖੜੇ ਕੋਈ ਸਾਂਭਣ ਵਾਲਾ ਸ਼ੌਂਕ ਨਾ।
ਮਈਆਂ ਕਰ ਦਿੰਦਾ ਨਹੀਂ।
ਤੇ ਇਹਦਾ ਫਿਰ ਮੁੱਲ?
ਮੁੱਲ ਦਾ ਭਾਜੀ ਸੱਠ ਹਜ਼ਾਰ ਰੁਪਈਆ ਲਾਂਗੇ, ਪਚਵੰਜਾ ਹਜ਼ਾਰ ਦਾ ਦੇ ਦਿਆਂਗੇ, ਪਚਵੰਜਾ ਹਜ਼ਾਰ ਦਾ ਦੇ ਦਿਆਂਗੇ।
ਅੱਛਾ, ਪਚਵੰਜਾ ਹਜ਼ਾਰ ਦੇ ਦੇ ਦੋ।
ਕੀ ਬਹੁਤੀਆਂ ਵਾਰੀਆਂ ਲਾਉਣੀਆਂ।
ਠੀਕ ਹੈ, ਤੇ ਚਲੋ
ਤੇ ਜੇ ਕਿਸੇ ਰੇੜਾ ਵੀ ਨਾਲ ਲੈਣਾ ਹੋਵੇ ਤੇ ਰੇੜਾ ਵੀ ਦੇ ਦਿਆਂਗੇ, ਰੇੜਾ ਤੇ ਰੇੜਾ ਹਾਲੀ ਹੈ।
ਅੱਛਾ, ਰੇੜਾ ਵੀ ਦੇ ਦੇਣਾ ਵਾ।
ਹਾਂਜੀ ਹਾਂ, ਜੇ ਲਾਂ ਜਾਊਗਾ, ਜੇ ਉਹਨੇ ਕਿਤੇ ਦੂਰ ਨੇੜੇ ਖੜਨਾ ਫਿਰ ਤੇ ਨਹੀਂ ਜਾਣਾ ਉਹਦੇ ਕੋਲ, ਲਾਗੇ ਬੰਦਾ ਰੇੜਾ ਵੀ ਨਾਲ ਦੇ ਦਿਓ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਚਲੋ ਆਪਣੀ ਇੱਥੇ ਆ ਕੇ ਪਾਸ ਕਰਕੇ ਵੇਖ ਕੇ ਖੜੋ। ਤੇ ਇੱਕ ਆ ਕੱਟੀ ਵੀ ਜਿਹੜੀ ਕਹਿੰਦੇ ਦੇ ਦੇਣੀ ਆ, ਇਹ ਕਿਹੜੀ ਮੱਝ ਦੀ ਕੱਟੀ ਜੇ?
ਇਹ ਅੰਦਰ ਬੱਜੀ ਜੇ, ਉਹ ਮੇਰੀ ਮੱਝ ਦੀ ਕੱਟੀ ਆ, ਨੀਲੀ ਰਾਵੀ ਦੀ ਮੈਂ ਦੀ ਕੱਟੀ।
ਮੀਨੀ ਮੱਝ ਦੀ ਕੱਟੀ ਜੇ ਆਹ ਵਾਲੀ ਦੀ, ਆਹ ਮੀਨੀ ਮੱਝ ਦੀ ਕੱਟੀ ਜੇ ਉਹ ਵਾਲੀ। ਤੇ ਕਿੰਨਾ ਕੁ ਦੁੱਧ ਕੱਢਿਆ ਮੀਨੀ ਨੇ?
ਇਹਨਾਂ ਪਹਿਲਾਂ ਸੀ ਦੁੱਧ ਬਾਰਾਂ ਕਿਲੋ ਕੱਢਿਆ ਜੇ।
ਅੱਛਾ, ਤੇ ਪਹਿਲੇ ਸੂਏ ਦੀ ਆ, ਹੁਣ ਦੂਸਰੇ ਲਈ ਗੱਭਣ ਆ ਹਨਾ।
ਹਾਂਜੀ ਹਾਂ ਹਾਂ, ਦੂਜੇ ਗੱਭਣ ਜੇ ਹੁਣ। ਹਾਂ,
ਤੇ ਇਹਦਾ ਕੱਟੀ ਦਾ ਕੀ ਮੁੱਲ ਫਿਰ?
ਕੱਟੀ ਦਾ ਅੱਠ ਹਜ਼ਾਰ ਰੁਪਇਆ ਲਾਂਗੇ।
ਅੱਛਾ, ਅੱਠ ਹਜ਼ਾਰ ਕੱਟੀ ਦਾ ਲੈ ਲਓਗੇ।
ਹਾਂਜੀ, ਇਹ ਬਹੁਤੇ ਮੰਗਦੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਬਾਕੀ ਚਲੋ ਜੋ ਵੀ ਆ ਇੱਥੇ ਆਣ ਕੇ ਆਪਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।